Kirna Bathinda Wali ਨੂੰ ਤਾਂ ਹਰ ਕੋਈ ਜਾਣਦਾ ਹੀ ਹੈ, ਜਿਸ ਨੇ ਸੋਸ਼ਲ ਮੀਡੀਆ ਤੇ ਪੂਰੀ ਧੱਕ ਪਾਈ ਹੋਈ ਹੈ। ਪਰ ਇਹ ਸੋਸ਼ਲ ਮੀਡੀਆ ਸਟਾਰ ਕਿਉਂ ਅਤੇ ਕਿੰਨਾ ਹਾਲਾਤਾਂ ਕਰਕੇ ਬਣੀ, ਇਸ ਬਾਰੇ ਕੋਈ ਟਾਵਾਂ ਟਾਵਾਂ ਹੀ ਜਾਣਦਾ ਏ। ਉੱਥੇ ਹੀ ਅੱਜ ਅਸੀਂ ਤੁਹਾਨੂੰ ਸਭ ਨੂੰ ਹਸਾਉਣ ਵਾਲੀ kirna bathinda wali ਦੀ ਸੈਡ ਸਟੋਰੀ ਦੱਸਾਂਗੇ। Kirna Bathinda Wali 14 ਕੁ ਸਾਲਾਂ ਦੀ ਸੀ, ਜਿਸ ਉਮਰ ਵਿੱਚ ਉਸ ਦੇ ਮਾਪਿਆਂ ਨੇ 3-4 ਬੱਚਿਆਂ ਦੇ ਪਿਤਾ ਨਾਲ ਉਸ ਦਾ ਵਿਆਹ ਕਰ ਦਿੱਤਾ, ਜੋ ਅਕਸਰ ਉਸ ਦੇ ਨਾਲ ਕੁੱਟਮਾਰ ਕਰਦਾ ਰਹਿੰਦਾ ਸੀ। ਪਤੀ ਨੇ ਦੂਜੀ ਔਰਤ ਘਰ ਵਿੱਚ ਰੱਖ ਲਈ, ਜਿਸ ਤੋਂ ਬਾਅਦ ਕਿਰਨਾ ਨੇ ਆਪਣੇ ਪਤੀ ਦਾ ਘਰ ਛੱਡ ਦਿੱਤਾ। ਕਿਰਨਾ ਦੇ ਗਮ ਕਾਰਨ ਉਸ ਦੇ ਪਿਤਾ ਦੀ ਵੀ ਮੌਤ ਹੋ ਗਈ, ਜਿਸ ਤੋਂ ਬਾਅਦ ਕਿਰਨਾ ਨੇ ਖੁਦ ਕੰਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਦਿਹਾੜੀ ਦੱਪਾ ਲਾ ਕੇ ਗੁਜ਼ਾਰਾ ਕੀਤਾ। ਬੁਰੇ ਹਾਲਾਤਾਂ ਦੇ ਨਾਲ ਸਾਹਮਣਾ ਕਰ ਰਹੀ ਕਿਰਨਾ ਦਾ ਕਿਸੇ ਨੇ ਸਾਥ ਨਹੀਂ ਦਿੱਤਾ। ਆਪਣੇ ਬੱਚੇ ਦੇ ਨਾਲ ਕਿਰਨਾ ਨੇ ਵੱਖ ਰਹਿਣਾ ਸ਼ੁਰੂ ਕਰ ਦਿੱਤਾ, ਪਰ ਇੱਥੇ ਵੀ ਉਸ ਦੀ ਦੁੱਖਾਂ ਦੀ ਕਹਾਣੀ ਦਾ ਐਂਡ ਨਹੀਂ ਹੋਇਆ ਅਤੇ ਉਸ ਦੇ ਸਹੁਰਿਆਂ ਨੇ ਕਿਰਨਾ ਦੀ ਮੌਤ ਦੀ ਝੂਠੀ ਖਬਰ ਉਸ ਦੀ ਮਾਂ ਤੱਕ ਪਹੁੰਚਾ ਦਿੱਤੀ ਅਤੇ ਮਾਂ ਬੇਸੁੱਧ ਹੋ ਗਈ ਅਤੇ ਆਪਣਾ ਸੰਤੁਲਨ ਗਵਾ ਬੈਠੀ। Kirna Bathinde Wali ਦੇ ਨਾਲ ਪਤੀ ਤਾਂ ਬਦਸਲੂਕੀ ਤੇ ਕੁੱਟਮਾਰ ਕਰਦਾ ਹੀ ਰਹਿੰਦਾ ਸੀ। ਨਣਦ ਵੀ ਜਦੋਂ ਕਿਰਨਾ ਨੂੰ ਵੇਖਣ ਆਈ ਤਾਂ ਉਸ ਨੂੰ ਕਿਰਨਾ ਨੇ ਪਾਣੀ ਦਿੱਤਾ ਤਾਂ ਉਸਨੇ ਗਲਾਸ ਚੁੱਕ ਕੇ ਮਾਰਿਆ ਅਤੇ ਕਿਹਾ ਕਿ ਤੂੰ ਇਹ ਕਾਲੀ ਕਲੂਟੀ ਲੱਭੀ ਮੇਰੇ ਭਰਾ ਲਈ। ਪਰ ਕਿਰਨਾ ਨੇ ਹੁਣ ਜਿਉਣਾ ਸਿੱਖ ਲਿਆ ਏ ਅਤੇ ਹੁਣ ਉਸ ਦਾ ਕਹਿਣਾ ਏ ਕਿ ਕੋਈ ਵੀ ਉਸ ਨੂੰ ਮਾੜਾ ਕਮੈਂਟ ਨਾ ਕਰਨ, ਉਸ ਦਾ ਦਿਲ ਬਹੁਤ ਦੁਖਦਾ ਏ।
ਹੈਲੋ ਫਰੈਂਡ, ਕਿਵੇਂ ਹੋ ਤੁਸੀਂ?
ਉੱਥੇ ਹੀ ਆਪਦਾ ਆਪ ਸੰਭਾਲਣ ਤੋਂ ਬਾਅਦ ਕਿਰਨਾ ਦੀ ਜ਼ਿੰਦਗੀ ਵਿੱਚ ਉਸ ਦਾ ਨਵਾਂ ਹਮਸਫਰ ਆਉਂਦਾ ਏ, ਜਿਸ ਦੇ ਨਾਲ ਹੁਣ ਉਹ ਖੁਸ਼ੀ-ਖੁਸ਼ੀ।
ਅੱਜ ਮੇਰਾ ਮੂੰਹ ਪਤਾ ਕਾਲਾ ਜਿਹਾ ਕਾਹਤੋਂ ਲੱਗੀ ਜਾਂਦਾ, ਪਤਾ ਤੁਹਾਨੂੰ?